ਅੱਜ ਮੇਰੇ ਇਲਾਕੇ ਦੇ ਵਿੱਚ ਸਾਰੇ ਸੁਲਤਾਨਪੁਰ ਇਲਾਕੇ ਦੇ ਵਿੱਚ ਅਗਲੇ 4 ਦਿਨਾਂ ਲਈ ਅੱਖਾਂ ਕੈਂਪ ਲਾਇਆ ਗਿਆ ਅੱਜ ਸੁਲਤਾਨਪੁਰ ਸ਼ਹਿਰ ਦੇ ਵਿੱਚ ਜਿੱਥੇ ਨਾਲ ਦੇ ਪਿੰਡਾਂ ਦੇ ਜਿਹੜੇ ਮਰੀਜ਼ ਆ ਰਹੇ ਆ ਕੱਲ ਨੂੰ ਤਲਵੰਡੀ ਚੌਧਰੀਆਂ ਉਹਦੇ ਤੋਂ ਬਾਅਦ ਫਟੂਟਿੰਗਾ ਤੇ ਚੌਥੇ ਦਿਨ ਪੁਲਾਣੇ ਦੇ ਵਿੱਚ ਵੱਖਰੇ ਵੱਖਰੇ ਪਿੰਡਾਂ ਦੇ ਜ਼ੋਨ ਬਣਾ ਕੇ ਜਿਹੜੇ ਮਰੀਜ਼ ਆ ਇਹਨਾਂ ਕੈਂਪਸ ਦੇ ਵਿੱਚ ਆਉਣਗੇ ਇਨਾ ਦਾ ਐਨਾਲਿਸਿਸ ਕੀਤਾ ਜਾਊਗਾ ओपीडी लाके ਤੇ ਜਿਹੜੇ ਜਿਹੜੇ ਮਰੀਜ਼ ਨੂੰ ਜਿਹੜੇ ਜਿਹੜੇ ਕੀ ਨੂੰ ਚਾਹੇ ਕੈਟਰੈਕ ਦੀ ਸਮੱਸਿਆ ਹੋਵੇ ਚਾਹੇ ਉਹਨਾਂ ਦੀ ਲੈਂਸ ਕਲੀਨ ਕਰਨ ਦੀ ਰਿਕੁਆਇਰਮੈਂਟ ਹੋਵੇ ਤੇ ਕਈ ਵਾਰ ਲੈਂਸ ਦੇ ਉੱਤੇ ਫੋਰਨ ਮਟੀਰੀਅਲ ਜਮ ਜਦਾ ਤੇ ਉਹ ਸਾਫ ਕਰਨ ਦੀ ਲੋੜ ਹੋਵੇ ਉਹ ਸਾਰੇ ਆਪਰੇਸ਼ਨ ਲਾਇਨਸ ਕਲਬ ਆਗਮਪੁਰ ਦੇ ਵਿੱਚ 13 ਫ फेब्रुवारी ਨੂੰ ਕੀਤੇ ਜਾਣਗੇ ਅੱਜ ਇਹਨਾਂ ਚਾਰਾਂ ਦੇ ਨਾਂ 'ਚ ਜਿੰਨੇ ਵੀ ਪੇਸ਼ੈਂਟ ਹੈ ਉਹ ਆਇਡੈਂਟੀਫਾਈ ਕਰਕੇ ਉਹਨਾਂ ਨੂੰ 13 ਤਰੀਕ ਨੂੰ ਆਗਮਪੁਰ ਆਈ ਹਸਪੀਟਲ ਦੇ ਵਿੱਚ ਲੈ ਕੇ ਜਾਇਆ ਜਾਇਆ ਜਾਊਗਾ ਮੇਰੇ ਦਫ਼ਤਰ ਵੱਲੋਂ ਤੇ ਉਹਨਾਂ ਦੇ ਮੁਫਤ ਆਪਰੇਸ਼ਨ ਹੋਣਗੇ ਕੋਈ ਗਿਣਤੀ ਨਹੀਂ ਜਿੰਨੇ ਵੀ ਮਰੀਜ਼ ਉਹਨ ਗਿਆ ਰੱਖੇ ਤੇ ਵਿੱਚ ਉਹਨਾਂ ਸਾਰਿਆਂ ਦਾ ਆਈ ਆਪਰੇਟ ਕੀਤਾ ਜਾਊਗਾ ਲਾਇਨਸ ਕਲੱਬ ਵਾਰਡਫੋਰਡ ਇੰਗਲੈਂਡ ਵੱਲੋਂ ਸਰਕਾਰ ਮਹਿੰਦਰ ਸਿੰਘ ਜੀ ਸਮਰਾਂ ਵੱਲੋਂ ਤੇ ਮੇਰੇ ਲੋਰਤ ਫਾਊਂਡੇਸ਼ਨ ਵੱਲੋਂ ਇਹ ਉਪਰਾਲਾ ਚਲਾਇਆ ਜਾ ਰਿਹਾ ਮੈਂ ਜਿਨ੍ਹਾਂ ਨੇ ਸਾਥ ਦਿੱਤਾ ਲਾਇਨਸ ਕਲੱਬ ਸਰਦਾਰ ਮਹਿੰਦਰ ਸਿੰਘ ਸਮਰਾ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਇਹਦੇ ਨਾਲ ਮੈਂ ਮਹਿਸੂਸ ਕਰਦਾ ਸਾਡੇ ਇਲਾਕੇ ਦੇ ਜਿਹੜੇ ਲੋੜਵੰਦ ਲੋਕ ਨੇ ਜਿਹੜੇ ਆਪਰੇਸ਼ਨ ਨਹੀਂ ਕਰਾ ਸਕਦੇ ਪੈਸੇ ਦੀ ਘਾਟ ਵੱਲੋਂ ਉਹਨਾਂ ਦੀ ਬਹੁਤ ਵੱਡੀ ਮਦਦ ਹੋ ਗਈ ਜਿੰਨੇ ਮੈਨੇਜਰ ਚੈੱਕ ਹੋ ਚੁੱਕੇ ਮੇਰੇ ਖਿਆਲ ਨਾਲ 150 ਮਰੀਜ਼ ਦਾ ਤਾਂ ਚੈੱਕਅਪ ਹੋ ਚੁੱਕਿਆ ਹੋਊਗਾ ਤੇ ਅਪਰੋਕਸੀਮੇਟਲੀ 100-150 ਮਰੀਜ਼ ਹੋਰ ਅਗਲੀ ਲਾਈਨ ਚ ਲੱਗਿਆ ਪੂਰਾ ਦਿਨ ਇਹ ਕੈਂਪ ਚੱਲੂਗਾ ਆਪਕੋ ਆਪਣੇ ਪਿੰਡਾਂ ਦੇ ਵਾਸੀ ਨੂੰ ਕੋਈ ਪੀਰ ਕਰਨੀ ਚਾਹੁੰਦੇ ਹੋ ਉਹ ਇੱਧਰ ਕਿੰਪਲ ਗਏ ਜਾ ਰਹੇ ਮੈਂ ਆਉਣਾ ਆਸੇ ਪਾਸੇ ਦੇ ਸਾਰੇ ਪਿੰਡ ਵਾਲਿਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਅਗਲੇ 4 ਦਿਨ ਇਹ ਕੈਂਪ ਚੱਲਣੇ ਆ ਜਿਹੜਾ ਜੀ ਸultanpur ਨਹੀਂ ਆ ਪਾਇਆ ਕੱਲ ਨੂੰ ਤਲਵੰਡੀ ਚੌਧਰੀਆ ਪਰਸੋ ਫਟੂਟੇਗੇ ਤੇ ਚੌਥੇ ਪਲਾਣੇ ਉਥੇ ਆ ਕੇ ਆਪਣਾ ਜਿਹੜਾ ਐਨਾਲਿਸਿਸ ਜਿਹੜਾ ਚੈੱਕਅਪ ਕਰਾਸਾਦਾ ਤੇ ਉਹਨਾਂ ਨੂੰ ਇੱਕ ਗੈਲਕਲੈਰਿਟੀ ਦੇਣੀ ਚਾਹੁੰਦਾ ਵੀ ਕਿਸੇ ਦਾ ਜੇਬ ਚ ਕੋਈ ਰੁਪਈਆ ਨਹੀਂ ਖਰਚ ਹੋਏਗਾ ਸਾਰੇ ਦੇ ਸਾਰਾ ਇਲਾਜ ਤੇ ਆਪਰੇਸ਼ਨ ਮੁਫਤ ਕਰਾਇਆ ਜਾਊਗਾ ਐਮ ਆਰ ਆਵਾਜਨਾ ਫਿਸ਼ੀ ਕੈਂਟੀਆਈ ਚੈੱਕਅਪ ਲਗਾਏ ਰੋ ਮਨਤੋ ਵੇਖੋ ਇਹਦਾ ਮੁੱਖ ਮਤਲਬ ਇਹ ਆ ਕਿ ਜਿਹੜੇ ਗਰੀਬ ਲੋਕ ਲੋੜਵੰਦ ਲੋਕ ਆਪਣੀ ਅੱਖਾਂ ਦਾ ਆਪਰੇਸ਼ਨ ਨਹੀਂ ਕਰਾ ਸਕਦੇ ਪੈਸੇ ਦੀ ਘਾਟ ਲੋ ਜਾਂ ਡਾਕਟਰ ਦੇ ਜਾਣ ਦੀ ਘਾਟ ਲੋ ਉਹਨਾਂ ਨੂੰ ਇੱਕ ਕੈਂਪ ਪ੍ਰੋਵਾਈਡ ਕਰਾ ਕੇ ਤੇ ਉਹਨਾਂ ਦੀ ਅੱਖਾਂ ਸਹੀ ਕਰਾਈਆਂ ਜਾਣ ਕਿਉਂਕਿ ਅੱਖਾਂ ਇੱਕ ਬਹੁਤ ਇੰਪੋਰਟੈਂਟ ਚੀਜ਼ ਹੈਗੀ ਆ ਜ਼ਿੰਦਗੀ ਜੀਣ ਵਾਸਤੇ ਰੋਜ਼ ਬੰਦੇ ਨੂੰ ਕਿਸੇ ਨਾਲ ਬਿਗੈ ਰੱਖ ਤੋਂ ਗੱਲ ਨਹੀਂ ਪੈਂਦੀ